ਮਾਨ ਸਰਕਾਰ ਦੇ ਵੱਲੋਂ ਕਿਸਾਨਾਂ ਦਾ ਕਿਸਾਨੀ ਅੰਦੋਲਨ ਚੁਕਵਾ ਦਿੱਤਾ ਗਿਆ। ਅਚਾਨਕ ਭਗਵੰਤ ਮਾਨ ਨੂੰ, ਉਹਨਾਂ ਦੀ ਸਰਕਾਰ ਨੂੰ ਕੀ ਹੋ ਗਿਆ ਇਹੋ ਜਿਹਾ ਕਿ ਉਹਨਾਂ ਨੇ ਇੱਕਦਮ ਫੈਸਲਾ ਲੈ ਲਿਆ ਕਿ ਕਿਸਾਨੀ ਅੰਦੋਲਨ ਨੂੰ ਚੁਕਵਾ ਦੇਣਾ? ਇੱਕੋ ਦਮ ਵਿਕਾਸ ਦੇ ਰਾਹ ਦੇ ਵਿੱਚ ਰੋੜਾ ਇਹ ਕਿਸਾਨੀ ਅੰਦੋਲਨ ਕਿਵੇਂ ਬਣ ਗਿਆ? ਸਾਰਿਆਂ ਦੇ ਵੱਲੋਂ ਇਹੀ ਗੱਲ ਸੋਚੀ ਜਾ ਰਹੀ ਹੈ ਕਿ ਆਖਰ ਇਸ ਦੇ ਪਿੱਛੇ ਕਾਰਨ ਕੀ ਹੈ। ਸਭ ਤੋਂ ਵੱਡੇ ਪੰਜ ਕਾਰਨਾਂ ਦੇ ਬਾਰੇ ਤੁਹਾਨੂੰ ਦੱਸਣ ਲੱਗੇ ਹਾਂ, ਜਿਸ ਦੇ ਕਰਕੇ ਇਹ ਕਿਸਾਨੀ ਅੰਦੋਲਨ ਚੁਕਵਾਇਆ ਗਿਆ। ਪਹਿਲੀ ਗੱਲ ਤਾਂ ਇਹ, ਇੱਕੋ ਦਮ ਕਿਸਾਨੀ ਅੰਦੋਲਨ ਨਹੀਂ ਚੁਕਵਾਇਆ, ਸਰਕਾਰ ਨੇ ਪੂਰੀ ਪਲੈਨਿੰਗ ਕੀਤੀ। 19 ਮਾਰਚ ਨੂੰ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਚੰਡੀਗੜ੍ਹ 'ਚ ਮੀਟਿੰਗ ਸੀ। ਪੰਜਾਬ ਸਰਕਾਰ ਦੇ ਮੰਤਰੀ ਵੀ ਉਸ ਦੇ ਵਿੱਚ ਸ਼ਾਮਲ ਹੋਣੇ ਸੀ। ਇਹਨਾਂ ਨੂੰ ਪਹਿਲਾਂ ਪਤਾ ਸੀ ਕਿ ਵੱਡੇ ਵੱਡੇ ਜੋ ਲੀਡਰ ਆ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਦੇ, ਉਹ ਸਾਰੇ ਚੰਡੀਗੜ੍ਹ ਆਉਣੇ ਆ। ਉਹਨਾਂ ਨੂੰ ਉੱਥੇ ਟਰੈਪ ਲਾ ਕੇ ਫਸਾ ਲਿਆ। ਮੀਟਿੰਗ ਕਰਕੇ ਵਾਪਸ ਜਾਣ ਲੱਗੇ ਸੀ ਮੋਹਾਲੀ, ਜਿੱਥੇ ਚੰਡੀਗੜ੍ਹ ਪੰਜਾਬ ਦਾ ਬਾਰਡਰ, ਬਾਰਡਰ ਤੇ ਪੰਜਾਬ ਵੜਦਿਆਂ ਇਹਨਾਂ ਸਾਰਿਆਂ ਨੂੰ ਮੋਹਾਲੀ ਪੁਲਿਸ ਨੇ ਫੜ ਲਿਆ। ਲੀਡਰ ਗਏ, ਪਿੱਛੇ ਰਹਿ ਗਏ ਅੰਦੋਲਨ ਦੇ ਵਿੱਚ ਸਿਰਫ ਕਿਸਾਨ ਜਿਹੜੇ ਕਿ ਮੋਰਚਿਆਂ ਦੇ ਵਿੱਚ ਬੈਠੇ ਹੋਏ ਸੀ, ਉਹਨਾਂ ਨੂੰ ਫਿਰ ਖਦੇੜ ਦਿੱਤਾ। ਪੰਜ ਕਾਰਨਾਂ ਦੇ ਬਾਰੇ ਦੱਸਣ ਲੱਗੇ ਆ। ਸਭ ਤੋਂ ਪਹਿਲਾ ਕਾਰਨ ਲੁਧਿਆਣਾ ਪੱਛਮੀ ਦੀ ਉਪ ਚੋਣ, ਬਾਈ ਇਲੈਕਸ਼ਨ ਹੋ ਰਹੀ ਹੈ। ਲੁਧਿਆਣਾ ਪੱਛਮੀ ਗੁਰਪ੍ਰੀਤ ਗੋਗੀ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਉਹਨਾਂ ਦੀ ਮੌਤ ਹੋ ਗਈ, ਸੀਟ ਹੋਈ ਖਾਲੀ। ਉੱਥੋਂ ਇਲੈਕਸ਼ਨ ਲੜਨ ਜਾ ਰਹੇ ਆ ਆਪ ਦੇ ਉਮੀਦਵਾਰ ਸੰਜੀਵ ਅਰੋੜਾ, ਰਾਜ ਸਭਾ ਦੇ ਸੰਸਦ ਮੈਂਬਰ। ਚਰਚਾ ਇਹ ਕਿ ਉਹਨਾਂ ਨੂੰ ਐਮਐਲਏ ਬਣਾ ਕੇ ਮੰਤਰੀ ਦਾ ਅਹੁਦਾ ਦਿੱਤਾ ਜਾਣਾ ਤੇ ਉਹਨਾਂ ਦੀ ਥਾਂ ਤੇ ਰਾਜ ਸਭਾ ਦੀ ਸੀਟ ਜਿਹੜੀ ਖਾਲੀ ਹੋਣੀ ਹੈ, ਉੱਥੇ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਤੋਂ ਰਾਜ ਸਭਾ ਦਾ ਸੰਸਦ ਮੈਂਬਰ ਬਣਾਇਆ ਜਾਣਾ। ਹੁਣ ਲੁਧਿਆਣਾ ਪੱਛਮੀ ਸ਼ਹਿਰੀ ਸੀਟ, ਵਪਾਰੀ ਵੋਟਰ, ਇਸ ਕਰਕੇ ਵਪਾਰੀ ਵੋਟਰਾਂ ਨੂੰ ਖੁਸ਼ ਕਰਨ ਦੇ ਲਈ ਮਾਨ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਨਾਲ ਲੜਾਈ ਮੁੱਲ ਲਈ ਗਈ, ਕਿਉਂਕਿ ਹੁਣ ਤਾਂ ਕੋਈ ਰੌਲਾ ਹੀ ਨਹੀਂ ਸੀ। ਬੜੇ ਵਧੀਆ ਤਰੀਕੇ ਨਾਲ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਕੇਂਦਰ ਸਰਕਾਰ ਦੇ ਨਾਲ ਮੀਟਿੰਗਾਂ ਹੋ ਰਹੀਆਂ ਸੀ। 19 ਮਾਰਚ ਨੂੰ ਹੋਈ, 4 ਮਈ ਨੂੰ ਅਗਲੀ ਮੀਟਿੰਗ ਹੋਏਗੀ, ਤਰੀਕ ਵੀ ਮਿਲ ਗਈ ਸੀ। ਖੁਦ ਦੇਸ਼ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਤੇ ਉਹਨਾਂ ਦੇ ਨਾਲ ਦੋ ਹੋਰ ਮੰਤਰੀ ਆ ਕੇ ਮੀਟਿੰਗਾਂ ਕਰ ਰਹੇ ਸੀ, ਸਾਰਾ ਕੁਝ ਠੀਕ ਚੱਲ ਰਿਹਾ ਸੀ। ਪਰ ਲੁਧਿਆਣਾ ਪੱਛਮੀ ਦੀ ਉਪ ਚੋਣ ਦੇ ਵਿੱਚ ਹੋਇਆ ਇੰਜ ਕਿ ਵਪਾਰੀਆਂ ਦੇ ਨਾਲ ਕੀਤੀ ਅਰਵਿੰਦ ਕੇਜਰੀਵਾਲ ਨੇ ਗੱਲਬਾਤ, ਜੋ ਚਰਚਾ ਚੱਲ ਰਹੀ ਹੈ, ਗੱਲਬਾਤ ਕੀਤੀ ਤਾਂ ਵਪਾਰੀਆਂ ਨੇ ਸਭ ਤੋਂ ਵੱਡੀ ਸਮੱਸਿਆ ਇਹੀ ਦੱਸੀ ਕਿ ਸਾਨੂੰ ਆ ਰਹੀ ਹੈ ਪ੍ਰੋਬਲਮ, ਬਾਰਡਰਾਂ ਤੇ ਲੱਗੇ ਧਰਨੇ, ਸਾਨੂੰ ਲਾਗਤ ਪੈ ਰਹੀ ਵੱਧ, ਜੋ ਮਾਲ ਦਿੱਲੀਓਂ ਆਉਂਦਾ ਖਾਸ ਤੌਰ ਤੇ ਉਸ ਮਾਲ ਤੇ। ਇਸ ਕਰਕੇ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਵੱਡਾ ਫੈਸਲਾ ਲਿਆ ਕਿ ਕਿਸਾਨ ਨਾਰਾਜ਼ ਹੁੰਦੇ ਹੋ ਜਾਣ, ਉਹਨਾਂ ਦੀ ਅਜੇ ਲੋੜ ਨਹੀਂ ਆ, ਕਿਉਂਕਿ ਲੁਧਿਆਣਾ ਪੱਛਮੀ ਦੀ ਜਿਹੜੀ ਸੀਟ ਹੈ ਉੱਥੇ ਵੋਟਰ ਨੇ ਸ਼ਹਿਰੀ ਵਪਾਰੀ, ਉਹਨਾਂ ਨੂੰ ਖੁਸ਼ ਕਰਨਾ ਬਹੁਤ ਜ਼ਰੂਰੀ। ਇਸੇ ਕਰਕੇ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ, ਉਹਨਾਂ ਦੇ ਵੱਲੋਂ ਇੱਕ ਇੱਕ ਕਰਕੇ ਵਾਰੀ-ਵਾਰੀ ਬਿਆਨ ਜਾਰੀ ਕੀਤੇ ਗਏ। ਹਰਪਾਲ ਚੀਮਾ, ਮਾਲਵਿੰਦਰ ਕੰਗ, ਕੁਲਤਾਰ ਸੰਧਵਾਂ, ਲਾਲਜੀਤ ਭੁੱਲਰ, ਸਾਰਿਆਂ ਨੇ, ਬਲਤੇਜ ਪੰਨੂ, ਸਾਰਿਆਂ ਦੇ ਵੱਲੋਂ ਵੀਡੀਓ ਬਣਾ ਬਣਾ ਕੇ ਬਿਆਨ ਜਾਰੀ ਕੀਤੇ ਗਏ ਤੇ ਇੱਕੋ ਗੱਲ ਆਖੀ ਗਈ ਕਿ ਵਪਾਰੀਆਂ ਦੇ ਲਈ ਵਪਾਰ ਦੇ ਲਈ ਅਸੀਂ ਇਹ ਫੈਸਲਾ ਲਿਆ, ਜਿਹੜਾ ਕਿਸਾਨਾਂ ਦਾ ਅੰਦੋਲਨ ਅਸੀਂ ਧੱਕੇ ਨਾਲ ਖਤਮ ਕਰਵਾਇਆ। ਲੁਧਿਆਣਾ ਪੱਛਮੀ ਦੀ ਉਪ ਚੋਣ ਸਭ ਤੋਂ ਪਹਿਲਾ ਵੱਡਾ ਕਾਰਨ ਇਸ ਦਾ ਮੰਨਿਆ ਜਾ ਰਿਹਾ। ਦੂਜਾ ਕਾਰਨ ਜੋ ਕਿ ਸਾਰਿਆਂ ਨੂੰ ਪਤਾ, ਕਿਸਾਨੀ ਏਕਤਾ ਨਹੀਂ ਹੋਈ, ਕਿਸਾਨ ਇਕਜੁੱਟ ਨਹੀਂ ਸੀ ਤੇ ਸਰਕਾਰ ਨੂੰ ਮਿਲ ਗਿਆ ਮੌਕਾ। ਏਕਤਾ ਦੀਆਂ ਮੀਟਿੰਗਾਂ ਤਾਂ ਹੋਈਆਂ ਅੰਦੋਲਨਕਾਰੀ ਤੇ ਜਿਹੜੇ ਐਸਕੇਐਮ ਭਾਰਤ ਪੂਰੇ ਦੇਸ਼ ਦੇ ਵਿੱਚ ਫੈਲਿਆ, ਉਸ ਦੇ ਨਾਲ ਏਕਤਾ ਦੀਆਂ ਮੀਟਿੰਗਾਂ ਤਾਂ ਹੋਈਆਂ, ਪਰ ਗੱਲ ਫਿਰ ਉਹੀ, ਅੰਦੋਲਨਕਾਰੀ ਕਿਸਾਨ ਆਖ ਰਹੇ ਸੀ ਕਿ ਤੁਸੀਂ ਲੀਡਰ ਹੋ, ਜਥੇਬੰਦੀਆਂ ਦੇ ਲੀਡਰ ਹੋ, ਤੁਸੀਂ ਨਾ ਆਓ ਸਾਡੇ ਧਰਨੇ 'ਚ, ਆਪਣੇ ਜਿਹੜੇ ਤੁਹਾਡੇ ਬੰਦੇ ਨੇ ਉਹ ਭੇਜ ਦਿਓ, ਸਾਡੇ ਅੰਦੋਲਨ ਦੇ ਵਿੱਚ ਗਿਣਤੀ ਵੱਧ ਜਾਵੇ, ਪਰ ਤੁਸੀਂ ਨਾ ਆਇਓ। ਜੋ ਅੰਦਰਲੀ ਗੱਲ ਸਾਡੇ ਤੱਕ ਪਹੁੰਚੀ ਹੈ ਉਹ ਇਹ ਹੈ, ਮੀਡੀਆ ਰਿਪੋਰਟਾਂ ਦੇ ਵਿੱਚ ਵੀ ਇਹ ਗੱਲ ਆਈ ਸੀ ਕਿ ਅੰਦੋਲਨਕਾਰੀ ਕਿਸਾਨ ਪੰਧੇਰ ਤੇ ਡੱਲੇਵਾਲ ਉਹਨਾਂ ਨੂੰ ਆਖ ਰਹੇ ਸੀ ਕਿ ਤੁਸੀਂ ਨਾ ਆਓ, ਜਿਹੜੇ ਬੰਦੇ ਤੁਹਾਡੇ ਪਿੱਛੇ ਲੱਗੇ, ਤੁਹਾਡੇ ਵਰਕਰ ਵਲੰਟੀਅਰ ਨੇ, ਉਹਨਾਂ ਨੂੰ ਭੇਜ ਦਿਓ ਅੰਦੋਲਨ ਦੇ ਵਿੱਚ, ਉਹ ਆ ਕੇ ਗਿਣਤੀ ਸਾਡੀ ਵਧਾ ਦੇਣ ਤਾਂ ਜੋ ਸਰਕਾਰ ਸਾਨੂੰ ਕੁਝ ਕਹੇ ਨਾ। ਏਕਤਾ ਨਹੀਂ ਹੋ ਸਕੀ, ਸਰਕਾਰ ਨੂੰ ਲੱਗ ਗਿਆ ਪਤਾ ਕਿ ਏਕਤਾ ਨਹੀਂ ਹੈ, ਤਾਂ ਸਰਕਾਰ ਨੇ ਫਿਰ ਕੰਮ ਕਰ ਦਿੱਤਾ। ਤੀਜਾ ਕਾਰਨ ਇਹਦਾ ਮੰਨਿਆ ਜਾ ਰਿਹਾ ਵੱਡਾ ਜਿਹੜਾ ਕਿ ਕਿਸਾਨੀ ਅੰਦੋਲਨ ਦੇ ਨਾਲ ਜਿਹੜੀ ਲੋਕਾਂ ਦੀ ਹਮਦਰਦੀ ਸੀ ਉਹ ਘਟਦੀ ਗਈ, ਘਟ ਗਈ ਕਾਫੀ। ਪਹਿਲੀ ਗੱਲ ਤਾਂ ਏਕਤਾ ਦੇ ਕਰਕੇ ਕਿ ਆਪਸ 'ਚ ਹੀ ਇਕਜੁੱਟ ਹੈ ਨਹੀਂ, ਇਹਨਾਂ ਨੂੰ ਤਾਂ ਚੌਧਰ ਦੀ ਪਈ ਹੈ, ਪਹਿਲੀ ਗੱਲ। ਦੂਜੀ ਗੱਲ, ਕਿਸਾਨੀ ਅੰਦੋਲਨ ਲੰਮਾ ਖਿੱਚਿਆ ਗਿਆ। ਦਿੱਲੀ ਵਾਲਾ ਅੰਦੋਲਨ ਲੜ ਕੇ ਹਟੇ ਸੀ, ਇੱਕਦਮ ਛੇਤੀ ਲਾ ਲਿਆ, ਜਦ ਕਿ ਕੁਝ ਜਥੇਬੰਦੀਆਂ ਆਖਦੀਆਂ ਸੀ, ਐਸਕੇਐਮ ਨੇ ਵੀ ਆਖਿਆ ਕਿ ਅਜੇ ਨਾ ਲਾਈਏ ਲੰਮਾ ਧਰਨਾ, ਕੋਈ ਲੰਮਾ ਚੱਲਿਆ, ਰਾਹ ਰੁਕ ਗਏ, ਲੋਕਾਂ ਨੂੰ ਹੋਰ ਰਸਤਿਆਂ ਰਾਹੀਂ ਆਉਣਾ ਪਿਆ ਪੰਜਾਬ ਜਾਂ ਫਿਰ ਦਿੱਲੀ ਜਾਣਾ ਪਿਆ, ਲੋਕ ਵੀ ਪਰੇਸ਼ਾਨ ਹੋ ਗਏ ਸੀ, ਲੋਕਾਂ ਦੀ ਹਮਦਰਦੀ ਘਟ ਗਈ। ਲੋਕਾਂ ਨੇ ਆਖਿਆ ਕਿ ਸਾਨੂੰ ਹੋ ਰਿਹਾ ਹੁਣ ਨੁਕਸਾਨ, ਸਾਨੂੰ ਹੋ ਰਹੀ ਖੱਜਲ ਖੁਆਰੀ, ਇਹ ਗੱਲ ਠੀਕ ਆ ਨਹੀਂ ਆ। ਇਸ ਗੱਲ ਦਾ ਸਰਕਾਰ ਨੂੰ ਪਤਾ ਸੀ ਕਿ ਲੋਕਾਂ ਦੀ ਹਮਦਰਦੀ ਜ਼ਿਆਦਾ ਹੁਣ ਨਹੀਂ ਰਹਿ ਗਈ, ਇਸ ਕਰਕੇ ਕਿਸਾਨੀ ਅੰਦੋਲਨ ਨੂੰ ਚੁਕਵਾਉਣ ਦਾ ਕੰਮ ਮਾਨ ਸਰਕਾਰ ਦੇ ਵੱਲੋਂ ਕੀਤਾ ਗਿਆ, ਕਿਉਂਕਿ ਲੋਕਾਂ ਦੇ ਵਿੱਚ ਵਿਰੋਧ ਘੱਟ ਹੋਣਾ ਸੀ, ਹਮਦਰਦੀ ਹੁੰਦੀ, ਵਿਰੋਧ ਹੋਣਾ ਸੀ ਜ਼ਿਆਦਾ। ਹੁਣ ਹਮਦਰਦੀ ਘੱਟ ਸੀ ਤਾਂ ਵਿਰੋਧ ਹੋਣਾ ਘੱਟ, ਸਰਕਾਰ ਨੇ ਇਹ ਸੋਚਿਆ। ਇਸੇ ਕਰਕੇ ਹੀ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਜਿਹੜਾ ਉਹ ਲਿਆ ਗਿਆ ਤੇ ਕਿਸਾਨੀ ਅੰਦੋਲਨ ਨੂੰ ਚੁਕਵਾ ਦਿੱਤਾ। ਇੱਕ ਗੱਲ ਹੋਰ ਵੀ ਹੈ, ਚੌਥਾ ਕਾਰਨ ਇਹ ਵੀ ਹੈ ਕਿ ਸੱਚੀ ਨੁਕਸਾਨ ਵੀ ਹੋ ਰਿਹਾ ਵਪਾਰ ਦਾ, ਜੋ ਸਰਕਾਰ ਦਲੀਲ ਦੇ ਰਹੀ ਹੈ, ਦਲੀਲ ਉਹ ਵੀ ਠੀਕ ਹੈ, ਨੁਕਸਾਨ ਹੋ ਵੀ ਰਿਹਾ। ਵਪਾਰੀ ਬਹੁਤ ਵਾਰ ਇਹ ਗੱਲ ਕਹਿ ਚੁੱਕੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਪਰ ਰਾਹ ਜਿਹੜੇ ਰੋਕੇ ਨੇ ਉਹ ਗੱਲ ਨਹੀਂ ਬਣਦੀ। ਬਾਰਡਰ ਭਾਵੇਂ ਹਰਿਆਣੇ ਦੀ ਸਰਕਾਰ ਨੇ ਬੰਦ ਕੀਤਾ, ਪਰ ਕੀਤਾ ਇਸ ਕਰਕੇ ਹੀ ਹੈ ਕਿ ਕਿਸਾਨਾਂ ਦਾ ਧਰਨਾ ਲੱਗਾ, ਉਹਨਾਂ ਨੇ ਇਸ ਕਰਕੇ ਬੰਦ ਕੀਤਾ, ਸਾਨੂੰ ਲਾਗਤ ਮੁੱਲ ਪੈ ਰਿਹਾ ਵੱਧ। ਸੱਚਮੁੱਚ ਹੀ ਪੰਜਾਬ ਦਾ ਨੁਕਸਾਨ ਵੀ ਹੋ ਰਿਹਾ ਸੀ। ਖਬਰਾਂ ਤਾਂ ਇਹ ਵੀ ਆਈਆਂ ਕਿ ਕੁਝ ਇਨਵੈਸਟਰ ਜਿਹੜੇ ਕੰਪਨੀਆਂ ਲਾਉਣ ਵਾਲੇ, ਨਿਵੇਸ਼ ਕਰਨ ਵਾਲੇ, ਉਹ ਵੀ ਪੰਜਾਬ ਦੇ ਵਿੱਚ ਆ ਕੇ ਜਦੋਂ ਉਹਨਾਂ ਨੇ ਵੇਖਿਆ ਕਿ ਇਸ ਦੇ ਤਾਂ ਬਿਲਕੁਲ ਜਿੱਥੇ ਐਂਟਰੀ ਪੁਆਇੰਟ ਹੈ ਦੇਸ਼ ਦਾ, ਦੇਸ਼ ਚੋਂ ਪੰਜਾਬ ਦੇ ਵਿੱਚ ਐਂਟਰ ਹੋਈਦਾ, ਉੱਥੇ ਧਰਨੇ ਲੱਗੇ, ਤੇ ਫਿਰ ਉਸ ਤੇ ਵੀ ਫਰਕ ਪਿਆ, ਇਹ ਵੀ ਖਬਰਾਂ ਆਈਆਂ। ਇਸ ਕਰਕੇ ਵੀ ਸਰਕਾਰ ਨੇ ਇਹ ਕਿਸਾਨੀ ਅੰਦੋਲਨ ਚੁਕਵਾਇਆ। ਚੌਥਾ ਕਾਰਨ ਇਹ।
ਪੰਜਵਾਂ ਕਾਰਨ ਜਿਹੜਾ ਕਿ ਹੁਣ 2027 ਤੱਕ ਜਾਣਾ, ਜਿਸ ਦੇ ਬਾਰੇ ਚਰਚਾ ਹੁਣੇ ਤੋਂ ਚੱਲਣ ਲੱਗ ਪਈ। ਭਾਰਤੀ ਜਨਤਾ ਪਾਰਟੀ ਤੇ ਇਲਜ਼ਾਮ ਲੱਗਦਾ ਕਿ ਜਿੱਥੇ ਵੀ ਇਲੈਕਸ਼ਨ ਲੜਦੇ, ਦੋ ਧਿਰਾਂ ਨੂੰ ਆਪਸ 'ਚ ਲੜਾ ਦਿੰਦੇ। ਜਿਹੜੀ ਸਭ ਤੋਂ ਪਪੂਲਰ ਧਿਰ ਹੁੰਦੀ ਹੈ, ਉਸ ਦੇ ਖਿਲਾਫ ਜਿਹੜੀਆਂ ਬਾਕੀ ਧਿਰਾਂ, ਉਹਨਾਂ ਨੂੰ ਖੜ੍ਹਾ ਕਰ ਦਿੰਦੇ। ਇਸ ਦੇ ਨਾਲ ਇਲੈਕਸ਼ਨ ਉਹ ਜਿੱਤ ਜਾਂਦੇ। ਉਦਾਹਰਨ ਦਿੱਤੀ ਡਾਕਟਰ ਧਰਮਵੀਰ ਗਾਂਧੀ, ਪਟਿਆਲੇ ਤੋਂ ਐਮਪੀ, ਉਹਨਾਂ ਨੇ ਉਦਾਹਰਨ ਦਿੱਤੀ ਹਰਿਆਣੇ ਦੀ। ਆਖਦੇ ਨੇ ਇੱਥੇ ਜਾਟਾਂ ਦਾ ਬੋਲਬਾਲਾ। ਭਾਜਪਾ ਨੇ ਕੀ ਕੀਤਾ? ਜਾਟਾਂ ਦੇ ਖਿਲਾਫ ਜਿਹੜੇ ਵਰਗ, ਉਹਨਾਂ ਦੇ ਤੋਂ ਵੱਖ ਜਿਹੜੇ ਵਰਗ, ਉਹਨਾਂ ਨੂੰ ਕਰ ਲਿਆ ਆਪਣੇ ਪੱਖ 'ਚ, ਜਾਟਾਂ ਦੇ ਖਿਲਾਫ ਖੋਲ੍ਹਤਾ ਮੋਰਚਾ। ਸਰਕਾਰ ਬਣ ਗਈ। ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਦੂਜੀ ਵਾਰ ਸਰਕਾਰ ਬਣ ਜਾਣੀ ਹੈ, ਸਰਕਾਰ ਬਣਾ ਲਈ। ਤੇ ਇੱਕ ਦਿੱਤੀ ਯੂਪੀ ਦੀ ਉਦਾਹਰਣ, ਉੱਥੇ ਯਾਦਵਾਂ ਨਾਲ ਇੰਜ ਕੀਤਾ, ਯਾਦਵ ਇੱਕ ਪਾਸੇ ਹੋ ਗਏ ਅਤੇ ਜਿਹੜੇ ਗੈਰ ਯਾਦਵ ਉਹਨਾਂ ਨੂੰ ਕਰ ਲਿਆ ਆਪਣੇ ਪੱਖ 'ਚ, ਯਾਦਵਾਂ ਦੇ ਖਿਲਾਫ ਭੜਕਾ ਕੇ, ਤੇ ਭਾਜਪਾ ਜਿੱਤ ਗਈ ਯੂਪੀ ਦੇ ਵਿੱਚ। ਇੱਕ ਵਾਰ ਫਿਰ ਤੋਂ ਡਾਕਟਰ ਧਰਮਵੀਰ ਗਾਂਧੀ ਨੇ ਇਹ ਉਦਾਹਰਣਾਂ ਦਿੱਤੀਆਂ। ਹੁਣ ਚਰਚਾ ਇਹ ਚੱਲ ਰਹੀ ਹੈ ਕਿ ਭਾਜਪਾ ਵਾਲੀ ਇਹ ਨੀਤੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅਪਣਾਉਣ ਜਾ ਰਹੀ ਹੈ। ਕਿਵੇਂ? ਇੱਕ ਪਾਸੇ ਕਿਸਾਨ, ਦੂਜੇ ਪਾਸੇ ਗੈਰ ਕਿਸਾਨ, ਜਿਹੜੇ ਕਿਸਾਨ ਨਹੀਂ, ਕਿਉਂਕਿ ਬੋਲਬਾਲਾ ਕਿਸਾਨਾਂ ਦਾ ਮੰਨਿਆ ਜਾਂਦਾ ਪੰਜਾਬ ਦੀ ਸਿਆਸਤ ਦੇ ਵਿੱਚ, ਪਰ ਉਹਨਾਂ ਦੇ ਖਿਲਾਫ ਜਿਹੜੀ ਵੋਟ, ਭਾਵ ਉਹਨਾਂ ਤੋਂ ਬਿਨਾਂ, ਖਿਲਾਫ ਨਹੀਂ, ਜਿਹੜੀ ਉਹਨਾਂ ਤੋਂ ਬਿਨਾਂ ਵੋਟ ਆ, ਉਹ ਹੈ ਜ਼ਿਆਦਾ। ਬੋਲਬਾਲਾ ਜ਼ਿਆਦਾ ਕਿਸਾਨਾਂ ਦੀ ਵੋਟ ਦਾ, ਪਰ ਜਿਹੜੀ ਬਾਕੀ ਗੈਰ ਕਿਸਾਨ ਵੋਟ ਹੈ, ਉਹ ਹੈ ਜ਼ਿਆਦਾ। ਇਸ ਕਰਕੇ ਚਰਚਾ ਇਹ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਇਹ ਕੰਮ ਸ਼ੁਰੂ ਕਰਤਾ ਕਿ ਕਿਸਾਨ ਵੋਟ ਨਾ ਵੀ ਪਾਉਣ ਕੋਈ ਗੱਲ ਨਹੀਂ, ਪਰ ਕਿਸਾਨਾਂ ਦੇ ਖਿਲਾਫ ਭੜਕਾ ਕੇ ਦੂਜੇ ਲੋਕਾਂ ਤੋਂ ਵੋਟਾਂ ਲੈ ਲਈਆਂ ਜਾਣ, ਤਾਂ ਜੋ 27 ਦੇ ਵਿੱਚ ਇੱਕ ਵਾਰ ਫਿਰ ਤੋਂ ਸਰਕਾਰ ਬਣਾਈ ਜਾ ਸਕੇ। ਡਾਕਟਰ ਗਾਂਧੀ ਨੇ ਵੀ ਇਹੀ ਇਲਜ਼ਾਮ ਆਮ ਆਦਮੀ ਪਾਰਟੀ ਤੇ ਲਾਇਆ। ਇਹ ਪੰਜ ਕਾਰਨ ਮੰਨੇ ਜਾ ਰਹੇ ਆ, ਕਿਉਂਕਿ ਕਿਸਾਨਾਂ ਦੇ ਨਾਲ ਹਮਦਰਦੀ ਵੀ ਨਹੀਂ ਵਿਖਾ ਰਹੀ ਆਮ ਆਦਮੀ ਪਾਰਟੀ। ਇੱਕ ਤਾਂ ਹੁੰਦਾ ਕਿ ਚਲੋ ਕੁਝ ਹੋ ਗਿਆ, ਬਾਅਦ ਚ ਹਮਦਰਦੀ ਦਿਖਾਤੀ, ਹਮਦਰਦੀ ਨਹੀਂ ਵਿਖਾ ਰਹੀ ਹੈ, ਜਿਸ ਤੋਂ ਬਾਅਦ ਲੱਗਦਾ ਕਿ ਡਾਕਟਰ ਗਾਂਧੀ ਦੀ ਇਸ ਦਲੀਲ ਦੇ ਵਿੱਚ ਵੀ ਦਮ ਹੈ। ਇਹ ਪੰਜ ਕਾਰਨ ਜਿਨ੍ਹਾਂ ਦੇ ਕਰਕੇ ਕਿਸਾਨੀ ਅੰਦੋਲਨ ਚੁਕਵਾਇਆ ਮਾਨ ਸਰਕਾਰ ਨੇ। ਇਹਨਾਂ ਤੋਂ ਇਲਾਵਾ ਤੁਹਾਨੂੰ ਕੋਈ ਕਾਰਨ ਹੋਰ ਲੱਗਦਾ? ਜੇਕਰ ਲੱਗਦਾ ਤਾਂ ਕਮੈਂਟ ਕਰਕੇ ਤੁਸੀਂ ਵੀ ਦੱਸੋ ਕਿ ਉਹ ਕਿਹੜਾ ਕਾਰਨ ਹੈ।